ਧੰਨ ਗੁਰੂ ਗੋਬਿੰਦ Singh ਜੀ ਮਹਾਰਾਜ ਨੇ ਪਾਈਆਂ ਨੇ ਪੰਜ ਬਾਣੀਆਂ, ਪੰਜ ਕਕਾਰ। ਇਹਨਾਂ ਦੀ ਵਜ਼ਾਹਤ ਆਪ ਜੀ ਦੇ ਸਾਹਮਣੇ ਰੱਖਣੀ। ਔਰ ਇਤਨਾ ਵੀ ਚੇਤੇ ਰੱਖਣਾ, ਖੁਲਾਸਾ ਜੇ ਮੈਂ ਬਾਅਦ ਵਿੱਚ ਕਰਾਂਗਾ, ਜਿਨ੍ਹਾਂ ਪੰਜ ਪਿਆਰਿਆਂ ਨੂੰ ਉਸ ਦਿਨ ਅੰਮ੍ਰਿਤ ਛਕਾਇਆ ਗਿਆ ਸੀ, ਉਹਨਾਂ ਦੇ ਨਾਲ ਉਹਨਾਂ ਦੀਆਂ ਪਤਨੀਆਂ ਨਹੀਂ ਸਨ। ਉਹ ਪੰਜੇ ਇਕੱਲੇ ਹੀ ਆਏ ਸਨ। ਇੱਕ ਬਿਦਰ ਤੋਂ ਆਇਆ ਸੀ, ਇੱਕ ਜਗਨਨਾਥਪੁਰੀ ਤੋਂ ਆਇਆ ਸੀ, ਇੱਕ ਦਿੱਲੀ ਤੋਂ ਆਇਆ ਸੀ, ਇੱਕ ਲਾਹੌਰ ਤੋਂ ਆਇਆ ਸੀ। ਇਕੱਲੇ ਹੀ ਆਏ ਸੀ। ਉਹਨਾਂ ਨਾਲ ਉਹਨਾਂ ਦਾ ਪਰਿਵਾਰ ਨਹੀਂ ਸੀ। ਇਤਨੀ ਚੇਤੇ ਰੱਖਣੀ। ਅਕਾਲ ਤਖਤ ਦੀ ਬਣੀ ਹੋਈ ਪੁਰਾਣੀ ਮਰਿਆਦਾ ਹੈ ਕਿ ਕੱਲੀ ਪਤਨੀ ਵੀ ਛਕ ਸਕਦੀ ਹੈ, ਕੱਲਾ ਪਤੀ ਵੀ ਛਕ ਸਕਦਾ ਹੈ। ਇਹ ਸਕੂਲ ਵਿੱਚ ਦਾਖਲਾ ਲੈਣਾ ਹੈ। ਜਿਵੇਂ ਕੋਈ ਬੱਚਾ ਕਿਸੇ ਸਕੂਲ ਵਿੱਚ ਐਡਮਿਸ਼ਨ ਲੈਣਾ ਚਾਹੁੰਦਾ ਹੈ, ਦਾਖਲਾ ਲੈਣਾ ਚਾਹੁੰਦਾ ਹੈ, ਤਾਂ ਦਾਖਲਾ ਫਾਰਮ ਭਰੇਗਾ, ਫੀਸ ਦੇਵੇਗਾ, ਦਾਖਲਾ ਮਿਲ ਗਿਆ। ਹੁਣ ਤੇ ਤਰੱਕੀ ਤਾਂ ਹੋਵੇਗੀ ਜੇ ਅੰਦਰ ਪੜ੍ਹੇ, ਕੁਝ ਮਿਹਨਤ ਕਰੇ, ਨਹੀਂ ਤੇ ਰਹਿ ਜਾਏਗਾ। ਅੰਮ੍ਰਿਤ ਛਕਣਾ ਦੀਕਸ਼ਤ ਹੋਣਾ ਹੈ, ਗੁਰੂ ਦੀ ਕਲਾਸ ਵਿੱਚ ਸਿਰਫ ਦਾਖਲਾ ਲੈਣਾ ਹੈ, ਬਸ ਗੁਰੂ ਦੀ ਜ਼ਿੰਮੇਵਾਰੀ ਹੋ ਗਈ। ਪਰ ਹੁਣ ਇਹ ਜਪ ਤਪ ਕਰੇਗਾ, ਆਪਣੀ ਸੁਰਤ ਨੂੰ ਉੱਚਾ ਕਰੇਗਾ ਤੇ ਅਗਾਂਹ ਜਾ ਸਕੇਗਾ, ਨਹੀਂ ਤੇ ਅੰਮ੍ਰਿਤ ਛਕ ਕੇ ਵੀ ਹੋ ਸਕਦਾ ਹੈ ਪਛੜ ਜਾਏ, ਕੁਝ ਵੀ ਨਾ ਹੋਵੇ। ਅੰਮ੍ਰਿਤ ਛਕ ਕੇ ਕਈ ਗੋੜਾ ਪਏ ਬੋਲਦੇ ਨੇ, ਸ਼ਰਾਬ ਵੀ ਪੀਂਦੇ ਨੇ, ਹੋਰ ਸਾਰਾ ਅਨਰਥ ਕਰਨ ਲੱਗ ਪੈਂਦੇ ਨੇ। ਦਾਖਲਾ ਲੈ ਲਿਆ, ਪੜ੍ਹਾਈ ਨਹੀਂ ਕਰਦੇ। ਅੰਮ੍ਰਿਤ ਛਕ ਲਿਆ, ਨਾ ਬਾਣੀ ਦਾ ਪਾਠ, ਨਾ ਜਪ, ਨਾ ਤਪ, ਕੁਝ ਵੀ ਨਹੀਂ। ਇਹ ਤੇ ਇਸ ਤਰ੍ਹਾਂ ਜਿਵੇਂ ਕੋਈ ਬੱਚਾ ਕਲਾਸ ਵਿੱਚ ਦਾਖਲਾ ਲੈ ਲਵੇ ਤੇ ਫਿਰ ਪੜ੍ਹੇ ਲਿਖੇ ਨਾ, ਰਹਿ ਜਾਏਗਾ। ਅੰਮ੍ਰਿਤ ਛਕਣਾ, ਗੁਰੂ ਦੀ ਕਲਾਸ ਵਿੱਚ ਦਾਖਲਾ ਲੈਣਾ ਹੈ, ਇਹ ਕੱਲੀ ਪਤਨੀ ਛਕ ਸਕਦੀ ਹੈ, ਕੱਲਾ ਪਤੀ ਛਕ ਸਕਦਾ ਹੈ। ਸਰੀਰਕ ਸੰਬੰਧਾਂ ਦਾ ਇਸ ਅਧਿਆਤਮਿਕ ਦੁਨੀਆ ਨਾਲ ਕੋਈ ਸੰਬੰਧ ਨਹੀਂ, ਇਹ ਵੀ ਮੈਂ ਅਰਜ਼ ਕਰਦੇ ਹਾਂ। ਬਹੁਤ ਭਰਮ ਭੁਲੇਖੇ 'ਚ ਪੈ ਗਏ ਹਾਂ, ਬਹੁਤ ਛੋਟਾ ਦਰਵਾਜ਼ਾ ਕਰ ਦਿੱਤਾ ਅਸੀਂ ਗੁਰਮਤਿ ਦਾ, ਹਰ ਇੱਕ ਦਾ ਲੰਘਣਾ ਹੀ ਔਖਾ ਹੋ ਗਿਆ। ਬਹੁਤ ਸੰਕੀਰਣ ਕਰ ਦਿੱਤੀ ਅਸੀਂ ਸਿੱਖੀ, ਹਰ ਇੱਕ ਦਾ ਬਣਨਾ ਹੀ ਔਖਾ ਹੋ ਗਿਆ। ਔਰ ਇਸ ਤਰ੍ਹਾਂ ਦੀ ਛੂਆ ਛਾਤ ਨੂੰ ਜਨਮ ਦੇ ਦਿੱਤੀ ਹੈ, ਬ੍ਰਾਹਮਣਾਂ ਨੂੰ ਵੀ ਮਾਤ ਕਰ ਦਿੱਤਾ ਹੈ। ਇਹਦੇ ਹੱਥ ਲੱਗ ਗਏ ਨੇ, ਹੁਣ ਪਾਣੀ ਨਹੀਂ ਪੀਣਾ, ਹੁਣ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਲੈਣੀ। ਹੱਦ ਹੋ ਗਈ। ਮੈਨੂੰ ਤਾਂ ਇੰਜ ਲੱਗਦਾ ਹੈ ਕੁਝ ਬ੍ਰਾਹਮਣਾਂ ਦੀ ਜਿਹੜੀ ਇੱਛਾ ਰਹਿ ਗਈ ਸੀ ਕਿ ਅਸੀਂ ਸਿੱਖ ਬਣੀਏ, ਉਸ ਜਨਮ ਵਿੱਚ ਤੇ ਸਿੱਖ ਨਾ ਬਣ ਸਕੇ, ਮਰ ਕੇ ਇਹ ਸਿੱਖ ਬਣੇ ਨੇ, ਛੂਆ ਛਾਤ ਉਹ ਨਾਲ ਲੈ ਆਏ ਨੇ ਪੁਰਾਣੇ ਸੰਸਕਾਰਾਂ ਦੀ। ਮੈਨੂੰ ਤਾਂ ਇੰਜ ਲੱਗਦਾ ਹੈ, ਐਸਾ ਲੱਗਦਾ ਹੈ। ਸਿੱਖ ਛੂਆ ਛਾਤ, ਸਿੱਖ ਤੇ ਸਾਂਝਾ ਹੈ।
ਔਰ ਸਿੱਖ ਦਾ ਜਿਗਰਾ ਇਤਨਾ ਹੋਵੇ ਕਿ ਫਰੀਦ ਲਈ ਥਾਂ, ਕਬੀਰ ਲਈ ਥਾਂ, ਰਾਮਾਨੰਦ ਲਈ ਥਾਂ, ਪਰਮਾਨੰਦ ਲਈ ਥਾਂ। ਜੇ ਗੁਰੂ ਦਾ ਜਿਗਰਾ ਇਤਨਾ ਵੱਡਾ ਹੈ, ਤਾਂ ਸਿੱਖ ਦਾ ਜਿਗਰਾ ਇਤਨਾ ਵੱਡਾ ਚਾਹੀਦਾ ਹੈ। ਇਹ ਮੈਂ ਅਰਜ਼ ਕਰਦੇ ਹਾਂ। ਪਿਛਲੇ ਦਿਨ ਇੰਦੌਰ ਵਿੱਚ ਅੰਮ੍ਰਿਤ ਛਕਾਇਆ ਗਿਆ ਸੀ। ਅਕਾਲ ਤਖਤ ਦੇ ਪੰਜ ਪਿਆਰੇ ਸਨ। ਦੋ ਹਿੰਦੂ ਘਰਾਣੇ ਦੀਆਂ ਬੀਬੀਆਂ ਸਨ, ਉਹਨਾਂ ਦੇ ਬੱਚੇ ਸਨ, ਵੀ ਅਸੀਂ ਛਕਣਾ, ਸਾਡੇ ਪਤੀ ਨਹੀਂ ਛਕਦੇ। ਛਕਾ ਦਿੱਤਾ ਗਿਆ ਸੀ। ਠੀਕ ਹੈ, ਕੋਈ ਵੀ ਗੁਰੂ ਦੀ ਕਲਾਸ ਵਿੱਚ ਦਾਖਲਾ ਲੈਣਾ ਚਾਹੇ, ਇੱਕ ਨੂੰ ਭੁੱਖ ਲੱਗੀ ਹੈ ਭੋਜਨ ਦੀ, ਇੱਕ ਨੂੰ ਨਹੀਂ। ਹੁਣ ਦੂਜਾ ਨਹੀਂ ਛਕਣਾ ਚਾਹੁੰਦਾ ਤੇ ਇਹਦਾ ਮਤਲਬ ਪਹਿਲਾ ਵੀ ਨਾ ਛਕੇ ਜੋ ਛਕਣਾ ਚਾਹੁੰਦਾ, ਜਿਸ ਦੇ ਅੰਦਰ ਭੁੱਖ ਹੈ। ਭਜਨ ਇੱਕ ਭੁੱਖ ਹੈ, ਭੋਜਨ ਇੱਕ ਭੁੱਖ ਹੈ। ਹੋ ਸਕਦਾ ਹੈ ਪਤੀ ਦੇ ਅੰਦਰ ਹੈ, ਪਤਨੀ 'ਚ ਨਹੀਂ ਹੈ। ਹੋ ਸਕਦਾ ਹੈ ਭੁੱਖ ਪਤਨੀ ਨੂੰ ਲੱਗੀ ਹੈ, ਪਤੀ ਨੂੰ ਨਹੀਂ ਲੱਗੀ। ਜਬਰ ਕਿਸ ਤਰ੍ਹਾਂ ਕਰੋਗੇ? ਜਬਰ ਭੋਜਨ ਦੀ ਦੁਨੀਆ 'ਚ ਨਹੀਂ ਕੀਤਾ ਜਾ ਸਕਦਾ। ਭੁੱਖ ਨਹੀਂ ਲੱਗੀ ਤੇ ਹੁਣ ਜਬਰਨ ਖਿਲਾਓ। ਪਿਆਸ ਨਹੀਂ ਲੱਗੀ ਔਰ ਤੜਪ ਨਹੀਂ ਪੈਦਾ ਹੋਈ ਤੇ ਐਵੇਂ ਜਬਰ, ਨਹੀਂ ਜੀ, ਤੈਨੂੰ ਵੀ ਛਕਣਾ ਪਏਗਾ, ਅੰਦਰ ਪਿਆਸ ਹੈ ਕੋਈ ਨਹੀਂ, ਅੰਦਰ ਤੜਪ ਹੈ ਕੋਈ ਨਹੀਂ। ਇਹ ਛਕ ਕੇ ਵੀ ਕੁਰਹਿਤਾਂ ਕਰੇਗਾ, ਔਰ ਕੀ ਹੈ, ਇਹ ਛਕ ਕੇ ਵੀ ਪਿੱਛੇ ਮੁੜੇਗਾ। ਇਹਨਾਂ ਬੁਨਿਆਦੀ ਨੁਕਤਿਆਂ ਨੂੰ ਸਮਝਣਾ ਔਰ ਜਿਗਰਾ ਵੱਡਾ ਕਰਨਾ ਹੈ, ਤਾਂ ਅਸੀਂ ਸ਼ਾਇਦ ਸਾਰੀ ਦੁਨੀਆ ਨੂੰ ਇਸ ਕਲਾਸ ਵਿੱਚ ਲਿਆ ਸਕੀਏ, ਨਹੀਂ ਤੇ ਮੁਸ਼ਕਿਲ ਹੈ, ਆਪਣਿਆਂ ਦਾ ਦਾਖਲਾ ਵੀ ਨਹੀਂ ਹੋ ਸਕੇਗਾ।